ਖਹੇ ਜਿਹੜੇ ਨਾਲ ਆਇਰ ਕਾਰ ਮੁੱਢ ਤੋਂ ਈ ਨੀ ਉਹਨਾਂ ਬੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਏ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਬਹੁਤ ਸਾਰੇ ਅਲੱਗ-ਅਲੱਗ ਸੰਦ, ਟਰੋਲੀਆਂ ਤੇ ਤੂੜੀ ਵਾਲੇ ਰੀਪਰ, ਕੰਪਿਊਟਰ, ਕਰਾਹਾ, ਜੀਪ ਦੇ ਵੱਖ-ਵੱਖ ਤਰ੍ਹਾਂ ਦੇ ਟਰੈਕਟਰ ਲੈ ਕੇ ਹਾਜ਼ਰ ਹਾਂ ਜੀ। ਸਭ ਤੋਂ ਪਹਿਲਾਂ ਕਰਦੇ ਹਾਂ ਜੀ ਆਈਸ਼ਰ ਦਾ ਟਰਾਲਾ ਆਇਆ ਵੀਰ, ਤੇ ਇਹਦੀ ਗੱਲ ਦੋ ਹਜ਼ਾਰ ਅੱਠ ਮਾਡਲ ਹੈ ਜੀ, ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਪਟਿਆਲਾ ਵੀਰ ਦਾ ਏਰੀਆ, ਪਚਾਸੀ ਪੈਸੇ ਟਾਇਰ ਪਏ ਹੈ ਜੀ, ਸਾਰੇ ਟਾਇਰਾਂ ਦੀ ਕੰਡੀਸ਼ਨ ਪਚਾਸੀ ਕੁ ਪੈਸੇ ਹੈ ਵੀਰ ਐਵਰੇਜ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਇਕਤਾਲੀ ਤੇਈ ਦੋ ਸੌ ਬਹੱਤਰ, ਨੜਿਨਵੇਂ ਇੱਕ ਸੌ ਇਕਤਾਲੀ ਤੇਈ ਦੋ ਸੌ ਬਹੱਤਰ ਵੀਰ ਦਾ ਨੰਬਰ ਹੈ, ਜਿਹਦੇ ਕਾਲ ਕਰਕੇ ਤੁਸੀਂ ਇਹ ਖਰੀਦ ਸਕਦੇ ਹੋ ਵੀਰ। ਆਇਸ਼ਰ ਦਾ ਟਰੋਲਾ ਅਤੇ ਦੋ ਹਜ਼ਾਰ ਅੱਠ ਮਾਡਲ ਹੈ ਜੀ, ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ, ਪਟਿਆਲਾ ਏਰੀਆ ਵੀਰ ਦਾ। ਪਚਾਸੀ ਪੈਸੇ ਟਾਇਰ ਪਏ ਨੇ ਵੀਰ, ਸਾਰੇ ਟਾਇਰਾਂ ਦੀ ਇਹ ਕੰਡੀਸ਼ਨ ਹੈ, ਪਚਾਸੀ ਪੈਸੇ ਟਾਇਰ ਪਏ ਨੇ। ਨੜਿਨਵੇਂ ਇੱਕ ਸੌ ਇਕਤਾਲੀ ਤੇਈ ਚਾਰ ਸੌ ਬਹੱਤਰ ਵੀਰ ਦਾ ਨੰਬਰ ਹੈ, ਜਿਹਤੇ ਕਾਲ ਕਰਕੇ ਤੁਸੀਂ ਇਹ ਖਰੀਦ ਸਕਦੇ ਹੋ ਜੀ। ਅਤੇ ਜਿਹੜੇ ਜਿਹੜੇ ਵੀਰਾਂ ਕੋਲੇ ਸਾਡੀਆਂ ਵੀਡੀਓ ਦੇ ਮੈਸੇਜ ਨਹੀਂ ਜਾਂਦੇ, ਤਾਂ ਸਾਡੀ ਜਦੋਂ ਵੀਡੀਓ ਚੜ੍ਹਦੀ ਹੈ ਉਸੇ ਟਾਈਮ ਹੀ ਸਾਡੀ ਵੀਡੀਓ ਦਾ ਮੈਸੇਜ ਆਪਣੇ ਫੋਨ 'ਤੇ ਪਾਉਣ ਦੇ ਲਈ ਥੱਲੇ ਇੱਕ ਲਾਲ ਰੰਗ ਦਾ ਬਟਨ ਹੋਊਗਾ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਇੱਕ ਘੰਟੀ ਦਾ ਬਟਨ ਹੋਊ ਜੀ, ਉਹਨੂੰ ਦੱਬ ਲਿਓ। ਉਦੋਂ ਬਾਅਦ ਅਸੀਂ ਜਿਹੜੀ ਵੀ ਵੀਡੀਓ ਪਾਇਆ ਕਰਾਂਗੇ ਵੀਰ, ਪਾਉਣ ਸਾਰ ਤੁਹਾਡੇ ਫੋਨ ਦੇ ਉੱਤੇ ਉਹਦਾ ਇੱਕ ਮੈਸੇਜ ਚਲਿਆ ਜਾਇਆ ਕਰੂਗਾ ਅਤੇ ਤੁਸੀਂ ਸਾਰੀਆਂ ਵੀਡੀਓ ਟਾਈਮ ਸਿਰ ਦੇਖ ਸਕੋਗੇ ਵੀਰ, ਕੋਈ ਵੀ ਵੀਡੀਓ ਤੁਸੀਂ ਮਿਸ ਨਹੀਂ ਕਰੋਗੇ। ਸਾਰੀਆਂ ਵੀਡੀਓ ਦੇ ਮੈਸੇਜ ਤੁਹਾਡੇ ਫੋਨ ਦੇ ਉੱਤੇ ਉਸੇ ਹੀ ਟਾਈਮ ਚਲੇ ਜਾਇਆ ਕਰਨਗੇ ਵੀਰ। ਅਤੇ ਅੱਗੇ ਵੀਰ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ, ਇਹ ਹੈਗਾ ਜੀ ਫੋਰਡ ਛੱਤੀ ਦਸ ਟਰੈਕਟਰ ਹੈ ਵੀਰ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਮਾਡਲ ਵੀਰ ਫੋਨ 'ਤੇ ਕਨਫਰਮ ਕਰ ਸਕਦੇ ਹੋ, ਮਾਡਲ ਵੀਰ ਨੇ ਨਹੀਂ ਲਿਖਿਆ ਹੋਇਆ। ਦੋ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ ਜੀ, ਨਾਭਾ ਏਰੀਆ, ਸੱਤਰ ਪੈਸੇ ਟਾਇਰ ਪਏ ਜੀ। ਅਤੇ ਇਹ ਪਿਛਲੇ ਟਾਇਰਾਂ ਦੀ ਗੱਲ ਕਰ ਰਹੇ ਹਾਂ ਵੀਰ ਆਪਾਂ, ਪਿਛਲੇ ਟਾਇਰਾਂ ਦੀ ਕੰਡੀਸ਼ਨ ਹੈ ਜਿਹੜੀ ਟਰੈਕਟਰ ਦੇ ਸੱਤਰ ਪੈਸੇ ਹੈ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ ਜੀ, ਸਾਰੇ ਵੀਰ ਨੋਟ ਕਰ ਲੈਣ ਜੀ। ਨੱਬੇ ਦੋ ਸੌ ਛੱਤੀ ਅਤੇ ਇੱਕੀ ਡਬਲ ਜ਼ੀਰੋ ਪੰਜ, ਨੱਬੇ ਦੋ ਸੌ ਛੱਤੀ ਇੱਕੀ ਡਬਲ ਜ਼ੀਰੋ ਪੰਜ ਵੀਰ ਦਾ ਨੰਬਰ ਹੈ, ਜਿਹਦੇ ਕਾਲ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ, ਕਾਗਜ਼ ਵਗੈਰਾ ਪ੍ਰੋਪਰ ਨੇ ਵੀਰ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਵਧੀਆ ਪਈ ਹੈ ਜੀ ਅਤੇ ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਵੀਰ। ਫੋਰਡ ਛੱਤੀ ਦਸ ਟਰੈਕਟਰ ਵੀਰ ਇਹ, ਦੋ ਲੱਖ ਵੀਹ ਹਜ਼ਾਰ ਰੁਪਏ ਦੀ ਡਿਮਾਂਡ ਹੈ, ਨਾਭਾ ਏਰੀਆ ਵੀਰ ਦਾ ਅਤੇ ਸੱਤਰ ਪੈਸੇ ਟਾਇਰ ਪਏ ਨੇ ਜੀ। ਕਿਸਾਨ ਵੀਰ ਦਾ ਨੰਬਰ ਹੈਗਾ ਜੀ ਨੱਬੇ ਦੋ ਸੌ ਛੱਤੀ ਇੱਕੀ ਡਬਲ ਜ਼ੀਰੋ ਪੰਜ। ਅਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਚੈਨਲ ਨਾਲ ਜੁੜ ਸਕਣ ਅਤੇ ਉਹ ਫਾਇਦਾ ਚੱਕ ਸਕਣ ਆਪਣੇ ਟਰੈਕਟਰ ਮੰਡੀ ਚੈਨਲ ਦਾ ਜੀ। ਅਤੇ ਵੀਡੀਓ ਵਧੀਆ ਲੱਗਦੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਆ ਕਰੋ ਕਿ ਤੁਸੀਂ ਕਿਹੜੇ ਸੰਦਾਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਅਤੇ ਕਮੈਂਟ ਕਰਕੇ ਜੇਕਰ ਸਾਡੇ ਚੈਨਲ 'ਚ ਕੋਈ ਕਮੀ ਰਹਿੰਦੀ ਹੈ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਅਸੀਂ ਉਹਨੂੰ ਸੁਧਾਰ ਕੇ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਹਾਜ਼ਰ ਹੋ ਸਕੀਏ ਜੀ। ਅੱਗੇ ਤੁਸੀਂ ਜਿਹੜਾ ਟਰੈਕਟਰ ਦੇਖ ਰਹੇ ਹੋ ਵੀਰ ਜੀ, ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਵੀਰ। ਕੰਡੀਸ਼ਨ ਦੇਖ ਲਓ ਟਰੈਕਟਰ ਦੀ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਪਿਆ ਵੀਰੇ। ਦੋ ਹਜ਼ਾਰ ਚਾਰ ਮਾਡਲ ਹੈ ਜੀ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ। ਕੰਡੀਸ਼ਨ ਦੇਖ ਲਓ ਵੀਰ, ਜਮਾਂ ਏ ਵਨ ਕੰਡੀਸ਼ਨ ਦਾ ਟਰੈਕਟਰ ਪਿਆ। ਰਾਮਪੁਰਾ ਏਰੀਆ ਵੀਰ ਇਹਨਾਂ ਦਾ। ਪਚੱਤਰ ਤੋਂ ਅੱਸੀ ਪੈਸੇ ਟਾਇਰ ਪਏ ਨੇ ਟਰੈਕਟਰ ਦੇ। ਕਿਸਾਨ ਵੀਰ ਦਾ ਨੰਬਰ ਹੈ ਜੀ ਸਕਰੀਨ 'ਤੇ ਹੈ, ਸਤਾਨਵੇਂ ਸੱਤ ਸੌ ਇਕਾਨਵੇਂ ਸਤਾਸੀ ਦੋ ਸੌ ਸਤਾਈ, ਸਤਾਨਵੇਂ ਸੱਤ ਸੌ ਇਕਾਨਵੇਂ ਜੀ ਅਤੇ ਸਤਾਸੀ ਦੋ ਸੌ ਸਤਾਈ ਵੀਰ ਦਾ ਨੰਬਰ ਹੈ, ਜਿਹਤੇ ਕਾਲ ਕਰਕੇ ਤੁਸੀਂ ਇਹ ਟਰੈਕਟਰ ਆ ਜਿਹੜਾ ਖਰੀਦ ਸਕਦੇ ਹੋ ਜੀ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਵੀਰ ਜੀ, ਨਾਲ ਦਾ ਰੰਗ ਹੈ, ਕਾਗਜ਼ ਵਗੈਰਾ ਸਭ ਪੂਰੇ ਨੇ, ਕਿਸੇ ਤਰ੍ਹਾਂ ਦੀ ਵੀ ਕੋਈ ਸਮੱਸਿਆ ਨਹੀਂ ਟਰੈਕਟਰ ਦੇ ਵਿੱਚ। ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਹੈ ਵੀਰ ਇਹ, ਅਤੇ ਦੋ ਹਜ਼ਾਰ ਚਾਰ ਮਾਡਲ ਹੈ ਜੀ। ਤਿੰਨ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਰੱਖੀ ਹੈ ਵੀਰ ਨੇ। ਬਾਕੀ ਰੇਟ ਮੌਕੇ ਦੇ ਉੱਤੇ ਉੱਪਰ ਨੀਚੇ ਹੋ ਸਕਦਾ ਵੀਰ, ਤੁਸੀਂ ਵੀਰ ਨਾਲ ਕੰਟੈਕਟ ਕਰਕੇ ਤੇ ਫਾਈਨਲ ਰੇਟ ਇਹਦਾ ਪੁੱਛ ਸਕਦੇ ਹੋ। ਰਾਮਪੁਰਾ ਏਰੀਆ ਵੀਰੇ ਦਾ, ਪੰਜਾਬ ਨੰਬਰ, ਰਾਮਪੁਰਾ ਏਰੀਆ ਵੀਰ, ਟੂ ਸਟਾਰ ਟਰੈਕਟਰ ਹੈ ਇਹ। ਪਚੱਤਰ ਤੋਂ ਅੱਸੀ ਪੈਸੇ ਟਾਇਰ ਪਏ ਨੇ ਟਰੈਕਟਰ ਦੇ, ਅਤੇ ਕੰਡੀਸ਼ਨ ਤੁਹਾਡੇ ਸਾਹਮਣੇ ਵੀ ਜੀ, ਕਾਗਜ਼ ਵਗੈਰਾ 'ਚ ਕੋਈ ਸਮੱਸਿਆ ਨਹੀਂ, ਸਾਰੇ ਕਾਗਜ਼ ਸਭ ਕੁਝ ਪ੍ਰੋਪਰ ਹੈ। ਆਪਣੇ ਚੈਨਲ 'ਤੇ ਜਿੰਨੇ ਵੀ ਟਰੈਕਟਰ ਦਿਖਾਏ ਜਾਂਦੇ ਆ ਵੀਰ, ਉਹਨਾਂ ਦੇ ਕਾਗਜ਼ ਵਗੈਰਾ ਵਿੱਚ ਕੋਈ ਸਮੱਸਿਆ ਨਹੀਂ ਹੁੰਦੀ, ਅਤੇ ਜਿਨ੍ਹਾਂ ਦੇ ਕਾਗਜ਼ ਵਗੈਰਾ ਪ੍ਰੋਪਰ ਹੁੰਦੇ ਨੇ ਉਹੀ ਐਡਾਂ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਹਾਂ। ਜਿਨ੍ਹਾਂ ਦੇ ਕੋਈ ਪ੍ਰੋਪਰ ਨਹੀਂ ਹੁੰਦਾ ਸਮਾਨ, ਉਹ ਐਡ ਤੁਹਾਡੇ ਲਈ ਨਹੀਂ ਲੈ ਕੇ ਆਈ ਦੀ ਵੀਰ, ਅਤੇ ਇਸ ਕਰਕੇ ਤੁਸੀਂ ਕਾਗਜ਼ ਵਗੈਰਾ ਦਾ ਸਮੱਸਿਆ ਮੰਨੇ ਨਾ ਕਰੋ। H M T ਪੈਂਹਠ ਬਾਈ ਟਰੈਕਟਰ ਦੇਖ ਰਹੇ ਹੋ ਵੀਰ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। H M T ਪੈਂਹਠ ਬਾਈ ਦੋ ਹਜ਼ਾਰ ਪੰਜ ਮਾਡਲ ਦਾ ਟਰੈਕਟਰ ਵੀਰ, ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ, ਦੋ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਟਰੈਕਟਰ ਦੀ। ਮਾਨਸਾ ਏਰੀਆ ਵੀਰ ਦਾ, ਅਤੇ ਅੱਧੇ ਟਾਇਰ ਪਏ ਨੇ ਜੀ ਟਰੈਕਟਰ ਦੇ, ਪੰਜਾਹ ਪੈਸੇ ਟਾਇਰ ਪਏ ਨੇ ਜੀ। ਇਹ ਪਿਛਲੇ ਟਾਇਰਾਂ ਦੀ ਗੱਲ ਕਰ ਰਹੇ ਹਾਂ ਆਪਾਂ। ਕਿਸਾਨ ਵੀਰ ਦਾ ਨੰਬਰ ਵੀ ਸਕਰੀਨ ਦੇ ਉੱਪਰ ਖੱਟੇ ਅੱਖਰਾਂ ਦੇ ਵਿੱਚ ਸ਼ੋਅ ਹੋ ਰਿਹਾ ਜੀ, ਚੁਰਾਨਵੇਂ ਛੇ ਸੌ ਤਰਤਾਲੀ ਤੇ ਬਵੰਜਾ ਛੇ ਸੌ ਸਤਾਰਾਂ, ਚੁਰਾਨਵੇਂ ਛੇ ਸੌ ਤਰਤਾਲੀ ਬਵੰਜਾ ਛੇ ਸੌ ਸਤਾਰਾਂ ਵੀਰ ਦਾ ਨੰਬਰ ਹੈ ਜੀ, ਜਿਹਤੇ ਕਾਲ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਵੀਰੇ, H M T ਪੈਂਹਠ ਬਾਈ ਟਰੈਕਟਰ, ਅਤੇ ਦੋ ਹਜ਼ਾਰ ਪੰਜ ਮਾਡਲ ਹੈ ਜੀ, ਦੋ ਲੱਖ ਸੱਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਮਾਨਸਾ ਏਰੀਆ, ਪੰਜਾਬ ਨੰਬਰ, ਅੱਧੇ ਟਾਇਰ ਪਏ ਜੀ ਟਰੈਕਟਰ ਦੇ, ਅਤੇ ਕਿਸਾਨ ਵੀਰ ਦਾ ਨੰਬਰ ਵੀ ਸਕਰੀਨ 'ਤੇ ਸ਼ੋਅ ਹੋ ਰਿਹਾ ਜੀ। ਜੇਕਰ ਤੁਸੀਂ ਵੀ ਕੋਈ ਆਪਣੇ ਖੇਤੀਬਾੜੀ ਸੰਦ, ਕਿਸੇ ਵੀ ਖੇਤੀਬਾੜੀ ਸੰਦ ਕੁਛ ਵੀ ਹੋਵੇ ਜੀ, ਕੋਈ ਟਰੈਕਟਰ, ਟਰਾਲੀ, ਹੋਰ ਛੋਟੇ ਮੋਟੇ ਕੋਈ ਸੰਦ ਜਿੰਨੇ ਵੀ ਹੁੰਦੇ ਜੀ, ਉਹਨਾਂ ਜੇ ਤੁਸੀਂ ਸੇਲ ਕਰਨਾ ਚਾਹੁੰਦੇ ਹੋ ਜੀ ਕਿਸੇ ਨੂੰ ਵੀ, ਤਾਂ ਆਪਦੀ ਮਸ਼ੀਨਰੀ ਦੀਆਂ ਪੰਜ ਤੋਂ ਸੱਤ ਫੋਟੋਆਂ ਜੀ, ਤੇ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਹੋਈ ਹੈ, tractor model, price, area, tyre ਤੇ ਇੱਕ ਫੋਨ ਨੰਬਰ, ਇਹ ਸਾਰੀ ਡਿਟੇਲ ਪ੍ਰੋਪਰ ਲਿਖ ਕੇ ਸਾਡੇ ਵਟਸਐਪ ਨੰਬਰ ਤੇ ਭੇਜ ਦਿਓ। ਸਾਡਾ ਵਟਸਐਪ ਨੰਬਰ ਥੱਲੇ ਸਕਰੀਨ ਤੇ ਸ਼ੋਅ ਹੋ ਰਿਹਾ ਜੀ। ਸਾਰੇ ਵੀ ਉਹਨਾਂ ਨੂੰ ਮੈਂ ਦੱਸ ਵੀ ਦੇਵਾਂ ਜੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ ਸਾਡਾ ਵਟਸਐਪ ਨੰਬਰ ਹੈ ਜੀ, ਜਿਹਤੇ ਤੁਸੀਂ ਫੋਟੋਆਂ ਤੇ ਜਾਣਕਾਰੀ ਭੇਜ ਕੇ ਐਡ ਬਿਲਕੁਲ ਫ੍ਰੀ ਦੇ ਵਿੱਚ ਸਾਡੇ ਚੈਨਲ ਤੇ ਲਗਵਾ ਸਕਦੇ ਹੋ ਜੀ। ਕੋਈ ਇੱਕ ਰੁਪਏ ਦਾ ਖਰਚਾ ਨਹੀਂ ਜੀ ਐਡ ਲਵਾਉਣ ਦਾ। ਬਸ ਇੱਕੋ ਹੀ ਸ਼ਰਤ ਹੈ ਕਿ ਜਿਹੜੀ ਜਾਣਕਾਰੀ ਭੇਜਣੀ ਹੈ ਵੀਰੋ, ਸਾਰੀ ਭੇਜਿਓ। ਜੇਕਰ ਕਿਸੇ ਵੀ ਵੀਰ ਦੀ ਜਾਣਕਾਰੀ ਅੱਧੀ ਹੋਈ ਤਾਂ ਅਸੀਂ ਉਹਦੀ ਐਡ ਨਹੀਂ ਲਾਵਾਂਗੇ ਜੀ। ਆਹ ਛੇ ਗੱਲਾਂ ਇਸ ਤਰ੍ਹਾਂ ਭੇਜਣੀਆਂ ਤੁਸੀਂ ਨਾਲ: tractor model, price, area, tyre, ਇੱਕ ਫੋਨ ਨੰਬਰ। ਇਹ ਛੇ ਚੀਜ਼ਾਂ ਜਿਹੜੇ ਬੰਦੇ ਦੀਆਂ ਪੂਰੀਆਂ ਹੋਣਗੀਆਂ, ਉਹਦੀ ਐਡ ਅਸੀਂ ਆਪਣੇ ਚੈਨਲ ਤੇ ਲਗਾ ਦਿਆਂਗੇ ਜੀ। ਟਰਾਲੀ ਦੇਖ ਰਹੇ ਹੋ ਵੀ ਤੁਸੀਂ ਗਿਆਰਾਂ ਸਾਢੇ ਛੇ ਦੀ, ਤੇ ਬਹੁਤ ਸੋਹਣੀ ਕੰਡੀਸ਼ਨ ਪਈ ਹੈ ਵੀਰੇ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਓਲਡ ਟਰਾਲੀ ਹੈ ਵੀਰੇ ਇਹ। ਇੱਕ ਲੱਖ ਤੇ ਛੱਬੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰ, ਮਾਨਸਾ ਏਰੀਆ ਵੀਰ ਦਾ, ਤੇ ਅੱਧੇ ਟਾਇਰ ਪਏ ਨੇ ਵੀਰ ਟਰਾਲੀ ਦੇ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ, ਸਕਰੀਨ ਤੇ ਸ਼ੋਅ ਹੋ ਰਿਹਾ ਜੀ, ਅਠਾਨਵੇਂ ਸੱਤ ਸੌ ਅਠਾਹਠ ਤੇ ਪਚਾਨਵੇਂ ਇੱਕ ਸੌ ਸੋਲਾਂ, ਅਠਾਨਵੇਂ ਸੱਤ ਸੌ ਅਠਾਹਠ ਤੇ ਪਚਾਨਵੇਂ ਇੱਕ ਸੌ ਸੋਲਾਂ। ਬਹੁਤ ਸੋਹਣੀ ਕੰਡੀਸ਼ਨ ਹੈ ਜੀ, ਤੇ ਜੈਕ ਲੱਗਿਆ ਹੋਇਆ ਵੀਰ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਤੇ ਡਬਲ ਟਾਇਰਾ, ਜੈਕ ਲੱਗਿਆ ਜੀ। ਗਿਆਰਾਂ ਫੁੱਟ ਲੰਮਾ, ਸਾਢੇ ਛੇ ਫੁੱਟ ਚੌੜਾ, ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਇੱਕ ਲੱਖ ਤੇ ਛੱਬੀ ਹਜ਼ਾਰ ਰੁਪਏ ਦੀ ਡਿਮਾਂਡ, ਮਾਨਸਾ ਏਰੀਆ, ਅੱਧੇ ਟਾਇਰ ਪਏ ਨੇ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਜਿਹਤੇ ਤੁਸੀਂ ਕਾਲ ਕਰਕੇ ਤੇ ਇਹ ਟਰੋਲਾ ਜਿਹੜਾ ਖਰੀਦ ਸਕਦੇ ਹੋ ਜੀ। ਮਾਨਸਾ ਪੰਜਾਬ ਦਾ ਏਰੀਆ ਵੀਰ ਦਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਸਾਰੇ ਵੀਰਾਂ ਕੋਲੇ ਵਟਸਐਪ ਗਰੁੱਪ ਹੁੰਦੇ ਨੇ ਜੀ, ਤੇ ਤੁਸੀਂ ਸਾਡੀਆਂ ਵੀਡੀਓ ਵਟਸਐਪ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਤੇ ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਸਾਡੀਆਂ ਵੀਡੀਓ ਸ਼ੇਅਰ ਕਰਦੇ ਰਿਹਾ ਕਰਨ, ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਚੈਨਲ ਦੇ ਥਰੂ ਆਪਦੇ ਸੰਦ ਵੇਚ ਸਕਣ ਜੀ। ਤੇ ਅੱਗੇ ਤੁਸੀਂ ਦੇਖ ਰਹੇ ਹੋ ਜੀ ਕੇ ਐਸ ਦਾ ਰੀਪਰ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਤੇ ਇੱਕ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ ਵੀਰ ਦੀ। ਏਰੀਆ ਤੁਸੀਂ ਫੋਨ ਦੇ ਉੱਪਰ ਕਨਫਰਮ ਕਰ ਸਕਦੇ ਹੋ ਜੀ। ਤੇ ਪਚਵੰਜਾ ਪੈਸੇ ਟਾਇਰ ਪਏ ਜੀ ਇਹਦੇ। ਤੇ ਮੋਬਾਇਲ ਨੰਬਰ ਸਾਰੇ ਵੀ ਨੋਟ ਕਰ ਲੈਣ ਜੀ, ਤਿਰਾਸੀ ਛੇ ਸੌ ਦੋ ਸਤਾਨਵੇਂ ਤਿੰਨ ਸੌ ਤਿੰਨ, ਤਿਰਾਸੀ ਛੇ ਸੌ ਦੋ ਤੇ ਸਤਾਨਵੇਂ ਤਿੰਨ ਸੌ ਤਿੰਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕੰਟੈਕਟ ਕਰਕੇ ਤੇ ਇਹ ਜਿਹੜਾ ਕੇ ਐਸ ਦਾ ਰੀਪਰ ਹੈ ਜੀ, ਤੇ ਇਹ ਖਰੀਦ ਸਕਦੇ ਹੋ। ਤੇ ਕੇ ਐਸ ਏ ਦਾ ਰੀਪਰ ਹੈ ਵੀਰ ਜੀ ਕੇ ਐਸ ਏ ਸੱਤ ਸੌ ਛਪੰਜਾ ਡੀ ਵੀ, ਦੋ ਹਜ਼ਾਰ ਪੰਦਰਾਂ ਮਾਡਲ, ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਦੀ ਡਿਮਾਂਡ, ਬਾਕੀ ਰੇਟ ਮੌਕੇ ਦੇ ਉੱਤੇ ਉੱਪਰ ਨੀਚੇ ਹੋ ਜੂਗਾ ਜੀ। ਏਰੀਆ ਫੋਨ 'ਤੇ ਕਨਫਰਮ ਕਰ ਸਕਦੇ ਹੋ ਜੀ। ਅਤੇ ਪਚਵੰਜਾ ਕੁ ਪੈਸੇ ਟਾਇਰ ਪਏ ਨੇ ਜੀ। ਅਤੇ ਤਰਾਸੀ ਛੇ ਸੌ ਦੋ ਸਤਾਨਵੇਂ ਤਿੰਨ ਸੌ ਤਿੰਨ ਵੀਰ ਦਾ ਨੰਬਰ ਹੈ ਜੀ। ਜਿਹੜੇ ਵੀ ਵੀਰ ਸਾਨੂੰ ਐਡ ਭੇਜਦੇ ਨੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਤਾਂ ਪੂਰੀ ਡਿਟੇਲ ਭੇਜਣ। ਇਹ ਪਹਿਲਾਂ ਦੀ ਐਡ ਸੀ ਵੀਰ, ਇਹਨਾਂ ਦਾ ਏਰੀਆ ਮਿਸ ਸੀ, ਇਹਨਾਂ ਨੇ ਪਹਿਲਾਂ ਭੇਜੀ ਹੋਈ ਸੀ ਕਿ ਇਸ ਕਰਕੇ ਲਗਾ ਦਿੱਤੀ। ਇਹ ਤੋਂ ਬਾਅਦ ਜਿੰਨੀਆਂ ਐਡਾਂ ਆਉਣਗੀਆਂ ਵੀਰ, ਉਹਨਾਂ ਦਾ ਕੁਛ ਵੀ ਮਿਸ ਹੋਇਆ ਇੱਕ ਵੀ ਗੱਲ ਜੇ, ਤੇ ਅਸੀਂ ਇਹਨਾਂ ਦੀ ਐਡ ਆਪਣੇ ਚੈਨਲ 'ਤੇ ਨਹੀਂ ਲਗਾਵਾਂਗੇ ਵੀਰ। ਅਤੇ ਜਿੰਨਾ ਤੁਸੀਂ ਇਹ ਪ੍ਰਾਈਜ਼ ਵਗੈਰਾ ਲਿਖਾਉਣਾ ਵੀਰ, ਪੂਰੀ ਤਸੱਲੀ ਕਰਕੇ ਲਿਖਾਇਆ ਕਰੋ, ਕਿਉਂਕਿ ਇੱਕ ਵਾਰੀ ਵੀਡੀਓ ਚੜ੍ਹਨ ਤੋਂ ਬਾਅਦ ਜੇਕਰ ਕੋਈ ਵੀ ਚੀਜ਼ ਗਲਤ ਹੋਈ ਤਾਂ ਉਹ ਸਹੀ ਨਹੀਂ ਕੀਤੀ ਜਾਂਦੀ। ਤੁਹਾਨੂੰ ਵੀ ਪਤਾ ਇਹ ਵੀਡੀਓ ਆ ਵੀਰ, ਅਤੇ ਇੱਕ ਵਾਰੀ ਜਦੋਂ ਚੜ੍ਹ ਜਾਂਦੀ ਉਸ ਤੋਂ ਬਾਅਦ ਕੋਈ ਵੀ ਚੀਜ਼ ਇਹ 'ਚ ਬਦਲੀ ਨਹੀਂ ਜਾਂਦੀ। ਤਾਂ ਕਰਕੇ ਜਿਹੜਾ ਸਾਰਾ ਕੁਛ ਲਿਖਾਉਣਾ ਵੀਰ, ਤੁਸੀਂ ਇੱਕ ਵਾਰ ਪੂਰਾ ਤਸੱਲੀ ਕਰਕੇ ਲਿਖਾਉਣਾ ਅਤੇ ਪੂਰਾ ਸਹੀ ਲਿਖਾਉਣਾ ਵੀਰ। ਜੇਕਰ ਕੋਈ ਗਲਤੀ ਤੁਹਾਨੂੰ ਲੱਗਦੀ ਤਾਂ ਨਾਲ ਦੀ ਨਾਲ ਹੀ ਵਟਸਐਪ 'ਚ ਮੈਸੇਜ ਭੇਜ ਕੇ ਸਾਨੂੰ ਦੱਸ ਦਿਓ ਵੀਡੀਓ ਚੜ੍ਹਨ ਤੋਂ ਪਹਿਲਾਂ, ਅਤੇ ਵੀਡੀਓ ਚੜ੍ਹਨ ਤੋਂ ਬਾਅਦ ਕੋਈ ਚੇਂਜ ਨਹੀਂ ਕੀਤਾ ਜਾਊਗਾ ਜੀ। ਕੰਪਿਊਟਰ ਕਰਾਹਾ ਦੇਖ ਰਹੇ ਹੋ ਜੀ, ਲੇਵਲ ਮਾਸਟਰ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਇੱਕ ਲੱਖ ਅਤੇ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਫਰੀਦਕੋਟ ਇਹਨਾਂ ਦਾ ਏਰੀਆ ਵੀਰ, ਜਿੱਥੇ ਕੰਪਿਊਟਰ ਕਰਾਹਾ ਖੜ੍ਹਾ ਜੀ। ਅੱਸੀ ਪੈਸੇ ਟਾਇਰ ਪਏ ਨੇ ਜੀ ਇਹਦੇ, ਡਬਲ ਟਾਇਰ ਹੈ ਵੀਰ ਇਹ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਪਚਾਨਵੇਂ ਜ਼ੀਰੋ ਗਿਆਰਾਂ ਛੱਤੀ ਚਾਰ ਤਰੇਹਠ, ਪਚਾਨਵੇਂ ਜ਼ੀਰੋ ਗਿਆਰਾਂ ਛੱਤੀ ਚਾਰ ਤਰੇਹਠ ਵੀਰ ਦਾ ਨੰਬਰ ਹੈ। ਕੰਬੋਜ ਕੰਪਨੀ ਦਾ ਇਹ ਲੇਜ਼ਰ ਮਾਸਟਰ ਕਰਾਹਾ ਹੈ ਜੀ, ਅਤੇ ਕੰਪਿਊਟਰ ਕਰਾਹਾ ਵੀ ਕਹਿ ਦਿੰਦੇ ਨੇ ਕਈ ਵੀਰ। ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਇੱਕ ਲੱਖ ਅਤੇ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਫਰੀਦਕੋਟ ਏਰੀਆ ਅਤੇ ਟਾਇਰਾਂ ਦੀ ਕੰਡੀਸ਼ਨ ਹੈ ਜਿਹੜੀ, ਅੱਸੀ ਪੈਸੇ ਟਾਇਰ ਪਏ ਨੇ ਜੀ, ਨਵਿਆਂ ਵਾਂਗੂ ਟਾਇਰ ਪਏ ਨੇ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਜਿੱਥੇ ਤੁਸੀਂ ਕਾਲ ਕਰਕੇ ਅਤੇ ਕੰਪਿਊਟਰ ਕਰਾਹਾ ਖਰੀਦ ਸਕਦੇ ਹੋ ਜੀ। ਅਤੇ ਸਾਡੇ ਚੈਨਲ 'ਤੇ ਜੀ ਐਡ ਲਵਾਉਣ ਦਾ ਕੋਈ ਖਰਚਾ ਨਹੀਂ, ਸਾਰੀ ਐਡ ਫ੍ਰੀ ਲਗਾਈ ਜਾਂਦੀ ਹੈ ਜੀ। ਅਤੇ ਨਾ ਹੀ ਕਿਸੇ ਮਸ਼ੀਨਰੀ ਵਿਕਣ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਲੈਤਾ ਜਾਂਦਾ ਜੀ। ਅਤੇ ਜਿਹੜੇ ਵੀਰ ਦੀ ਐਡ ਹੁੰਦੀ ਹੈ ਉਸੇ ਦੇ ਨੰਬਰ ਲਾ ਕੇ ਅਸੀਂ ਅਤੇ ਆਪਣੀ ਐਡ ਲਗਾ ਦਿੱਤੀ ਜਾਂਦੀ ਹੈ ਜੀ। ਅਤੇ ਕਿਸੇ ਤਰ੍ਹਾਂ ਦਾ ਕੋਈ ਵੀ ਇੱਕ ਰੁਪਏ ਦਾ ਵੀ ਕੋਈ ਕਮਿਸ਼ਨ ਨਹੀਂ ਲੈਤਾ ਜਾਂਦਾ ਜੀ ਵਿੱਚੋਂ। ਅੱਗੇ ਦੇਖ ਰਹੇ ਹੋ ਵੀਰ ਜੀ ਤਵੀਆਂ, ਇਹ ਕੱਦੂ ਕਰਨ ਵਾਲੇ ਤਵੀਆਂ ਵੀਰ, ਅਤੇ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ। ਕੱਦੂ ਦੇ ਵਿੱਚ ਯੂਜ਼ ਕੀਤੀਆਂ ਜਾਣ ਵਾਲੀਆਂ ਇਹ ਤਵੀਆਂ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ। ਅਤੇ ਮਿੱਟੀ ਪੱਧਰ ਕਰਨ ਵਾਲਾ ਵੀ ਇਹਦੇ ਪਿੱਛੇ ਲੱਗਿਆ ਹੋਇਆ ਸਿਸਟਮ, ਅਤੇ ਨਾਲ ਦੀ ਨਾਲ ਪੱਧਰ ਵੀ ਕਰਦਾ ਜੀ, ਜਿੱਦਾਂ ਰੋਟਾਵੀਟਰ ਦੇ ਮਗਰ ਹੁੰਦਾ ਜੀ ਉਸ ਟਾਈਪ ਦਾ ਵੀਰ ਨੇ ਲਵਾਇਆ ਹੋਇਆ ਇਹਦੇ ਮਗਰ। ਅਤੇ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਅਤੇ ਅਠਾਰਾਂ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ, ਕੁੱਲ ਅਠਾਰਾਂ ਹਜ਼ਾਰ ਰੁਪਏ ਡਿਮਾਂਡ। ਅੰਬਾਲਾ ਏਰੀਆ ਜੀ। ਕੰਡੀਸ਼ਨ ਇਹਦੀ ਵੀਰ ਸਾਰੇ ਸੰਦ ਦੀ ਕੰਡੀਸ਼ਨ ਸੱਤਰ ਤੋਂ ਅੱਸੀ ਪਰਸੈਂਟ ਕੰਡੀਸ਼ਨ ਪਈ ਹੈ ਜੀ।
ਕਿਸਾਨ ਵੀਰ ਦਾ ਨੰਬਰ ਸਕਰੀਨ 'ਤੇ ਹੈ ਜੀ, ਤੇ ਕਾਲ ਕਰਕੇ ਤੁਸੀਂ ਇਹ ਖਰੀਦ ਸਕਦੇ ਹੋ ਜੀ। ਕੱਦੂ ਕਰਨ ਵਾਲੀ ਤਵੀਆਂ ਜੀ। ਅਤੇ ਕਿਸਾਨ ਵੀਰ ਦਾ ਨੰਬਰ ਸਾਰੇ ਵੀਰ ਨੋਟ ਕਰ ਲੈਣੇ, ਉਨਾਨਵੇਂ ਜ਼ੀਰੋ ਚੌਦਾਂ ਚੌਂਤੀ ਅੱਠ ਸੌ ਛੇ, ਉਨਾਨਵੇਂ ਜ਼ੀਰੋ ਚੌਦਾਂ ਚੌਂਤੀ ਅੱਠ ਸੌ ਛੇ ਵੀਰ ਦਾ ਨੰਬਰ ਹੈ ਜੀ। ਅਤੇ ਇੱਥੇ ਕਾਲ ਕਰਕੇ ਤੁਸੀਂ ਇਹ ਖਰੀਦ ਸਕਦੇ ਹੋ ਜੀ। ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਅਠਾਰਾਂ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ, ਅੰਬਾਲਾ ਏਰੀਆ। ਅਤੇ ਕੁੱਲ ਕੰਡੀਸ਼ਨ ਇਹਨਾਂ ਦੀ ਜੀ ਸੱਤਰ ਕੁ ਪਰਸੈਂਟ ਕੰਡੀਸ਼ਨ ਪਈ ਹੈ ਜੀ। ਅਤੇ ਬਾਕੀ ਤੁਸੀਂ ਸਾਰੀ ਜਾਣਕਾਰੀ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਉਹਨਾਂ ਤੋਂ ਲੈ ਸਕਦੇ ਹੋ ਜੀ। ਅਤੇ ਕੋਈ ਵੀ ਜਾਣਕਾਰੀ ਅਗਰ ਤੁਸੀਂ ਕਿਸੇ ਵੀ ਸੰਦ ਦੀ ਲੈਣੀ ਹੁੰਦੀ ਹੈ ਜੀ, ਤਾਂ ਤੁਸੀਂ ਇੱਥੋਂ ਲੈ ਸਕਦੇ ਹੋ ਜੀ, ਵੀਰਾਂ ਤੋਂ ਕੁਛ ਵੀ ਪੁੱਛ ਸਕਦੇ ਹੋ ਤੁਸੀਂ। ਅਤੇ ਰੇਟ ਰੂਟ ਵੀ ਵੀਰੇ ਫਾਈਨਲ ਰੇਟ ਨਹੀਂ ਹੁੰਦਾ, ਮੌਕੇ ਦੇ ਉੱਤੇ ਰੇਟ ਘੱਟ ਵੱਧ ਹੋ ਜਾਂਦਾ, ਤੁਸੀਂ ਫਿਰ ਵੀਰਾਂ ਨਾਲ ਹੀ ਕੰਟੈਕਟ ਕਰ ਸਕਦੇ ਹੋ। ਕਈ ਵੀਰ ਕਹਿੰਦੇ ਵੀ ਪ੍ਰਾਈਸ ਜ਼ਿਆਦਾ ਹੁੰਦਾ, ਤਾਂ ਤੁਸੀਂ ਇੱਕ ਵਾਰੀ ਲਾਸਟ ਰੇਟ ਜ਼ਰੂਰ ਪੁੱਛ ਲਿਆ ਕਰੋ, ਕਿਉਂਕਿ ਲਾਸਟ ਰੇਟ ਵੀਰ ਕਈ ਵਾਰੀ ਜ਼ਿਆਦਾ ਪਵਾ ਦਿੰਦੇ ਨੇ, ਦਸ ਵੀਹ ਹਜ਼ਾਰ ਫਾਲਤੂ ਹੁੰਦਾ ਰੇਟ ਵੀ, ਉਹ ਮੌਕੇ 'ਤੇ ਘਟਣਾ ਹੀ ਹੁੰਦਾ, ਵੀਰ ਨੂੰ ਪਤਾ ਹੁੰਦਾ ਵੀ ਇੰਨਾ ਕੁ ਤਾਂ ਘੱਟ ਜਾਂਦੇ ਯਾਰ। ਅਤੇ ਮੌਕੇ 'ਤੇ ਜ਼ਰੂਰ ਤੁਸੀਂ ਇੱਕ ਵਾਰੀ ਫੋਨ ਲਾ ਕੇ ਪੁੱਛ ਲਿਆ ਕਰੋ ਕਿਸਾਨ ਵੀਰ ਨੂੰ, ਜਿਹਦਾ ਸੰਦ ਤੁਸੀਂ ਲੈਣਾ ਚਾਹੁੰਦੇ ਹੁੰਦੇ। ਅਤੇ ਸਾਨੂੰ ਫੋਨ ਕਰਨ ਦਾ ਟਾਈਮ ਹੈਗਾ ਜੀ ਦਸ ਵਜੇ ਤੋਂ ਸਾਨੂੰ ਚਾਰ ਵਜੇ ਤੱਕ ਸਾਨੂੰ ਫੋਨ ਕਰ ਸਕਦੇ ਹੋ ਤੁਸੀਂ, ਜੇਕਰ ਕੋਈ ਵੀ ਇਨਫੋਰਮੇਸ਼ਨ ਸਾਡੇ ਤੋਂ ਲੈਣੀ ਹੈ। ਅਤੇ ਬਿੱਲੀ ਜੀਪ ਦੇਖ ਰਹੇ ਹੋ ਵੀਰ ਜੀ, ਮੋਡੀਫਾਈ ਕੀਤੀ ਹੋਈ ਬਿੱਲੀ ਜੀਪ ਹੈ ਜੀ, ਅਲਾਏ ਲੱਗੇ ਹੋਏ ਨੇ, ਕਾਗਜ਼ ਵਗੈਰਾ ਪ੍ਰੋਪਰ ਨੇ, ਵਧੀਆ ਕੰਡੀਸ਼ਨ ਦੀ ਜੀ, ਪੰਜਾਬ ਨੰਬਰ ਹੈ, ਅਠਾਸੀ ਮਾਡਲ ਹੈ ਜੀ, ਉੱਨੀ ਸੌ ਅਠਾਸੀ ਮਾਡਲ ਹੈ ਜੀ। ਇੱਕ ਲੱਖ ਅਤੇ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ ਗੱਡੀ ਦੀ, ਮਾਨਸਾ ਏਰੀਆ ਜੀ। ਅਤੇ ਸੱਠ ਕੁ ਪਰਸੈਂਟ ਟਾਇਰ ਪਏ ਜੀ, ਟਾਇਰਾਂ ਦੀ ਕੰਡੀਸ਼ਨ ਸੱਠ ਤੋਂ ਸੱਤਰ ਪੈਸੇ ਟਾਇਰ ਪਏ ਜੀ। ਕਿਸਾਨ ਵੀਰ ਦਾ ਨੰਬਰ ਹੈ ਜਿਹਦੇ ਕੋਲ ਇਹ ਗੱਡੀ ਖੜ੍ਹੀ ਹੈ ਜੀ, ਸਤਾਸੀ ਦੋ ਸੌ ਨੱਬੇ ਅਤੇ ਤੀਹ ਤਿੰਨ ਸੌ ਵੀਹ, ਸਤਾਸੀ ਦੋ ਸੌ ਨੱਬੇ ਤੀਹ ਤਿੰਨ ਸੌ ਵੀਹ ਵੀਰ ਦਾ ਨੰਬਰ ਹੈ ਜੀ, ਜਿਹਤੇ ਕਾਲ ਕਰਕੇ ਤੁਸੀਂ ਇਹਦੀ ਕੋਈ ਵੀ ਡਿਟੇਲ ਜਾਂ ਜੇ ਤੁਸੀਂ ਖਰੀਦਣੀ ਆ ਤਾਂ ਵੀਰ ਨੂੰ ਪੁੱਛ ਸਕਦੇ ਹੋ ਜੀ। ਰੇਟ ਮੌਕੇ 'ਤੇ ਉੱਪਰ ਨੀਚੇ ਹੋ ਜਾਊਗਾ ਜੀ, ਅਤੇ ਇਹ ਫਾਈਨਲ ਰੇਟ ਨਹੀਂ ਹੁੰਦਾ ਵੀਰ ਜੀ। ਬਿੱਲੀ ਜੀਪ ਹੈ ਜੀ, ਉੱਨੀ ਸੌ ਅਤੇ ਅਠਾਸੀ ਮਾਡਲ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ, ਮਾਨਸਾ ਏਰੀਆ ਜੀ, ਸੱਠ ਪੈਸੇ ਟਾਇਰ ਪਏ ਹੈ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ ਜੀ। ਅਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਜਿਹੜੇ ਭਰਾਵਾਂ ਨੇ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਜੀ, ਥੱਲੇ ਇੱਕ ਲਾਲ ਜਿਹੇ ਰੰਗ ਦਾ ਬਟਨ ਹੋਊ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਇੱਕ ਘੰਟੀ ਦਾ ਬਟਨ ਆਊ ਜੀ, ਉਹਨੂੰ ਦੱਬ ਲਿਓ। ਉਦੋਂ ਬਾਅਦ ਵੀਰ ਅਸੀਂ ਨਾਲੇ ਜਿਹੜੀਆਂ ਵੀਡੀਓ ਪਾਇਆ ਕਰਾਂਗੇ ਉਹਦੇ ਮੈਸੇਜ ਚਲੇ ਜਾਇਆ ਕਰਨਗੇ, ਨਾਲੇ ਤੁਸੀਂ ਪੱਕੇ ਤੌਰ 'ਤੇ ਸਾਡੇ ਚੈਨਲ ਦੇ ਸਬਸਕ੍ਰਾਈਬਰ ਬਣ ਜਾਓਗੇ ਜੀ। ਅੱਗੇ ਜਿਹੜਾ ਟਰੈਕਟਰ ਹੈ ਵੀਰ, ਇਹ ਲਾਸਟ ਟਰੈਕਟਰ ਫਾਰਮਟ੍ਰੈਕ ਪੰਤਾਲੀ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਅਤੇ ਸੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਅਤੇ ਬਿਲਕੁਲ ਨਵੇਂ ਟਾਇਰ ਪਏ ਆ ਜੀ। ਅਤੇ ਖੰਨਾ ਏਰੀਆ ਵੀਰ ਇਹਨਾਂ ਦਾ। ਕਿਸਾਨ ਵੀਰ ਦਾ ਨੰਬਰ ਵੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਚੁਰਾਨਵੇਂ ਛੇ ਸੌ ਅਠਵੰਜਾ ਅਤੇ ਗਿਆਰਾਂ ਅੱਠ ਸੌ ਪੈਂਤੀ, ਚੁਰਾਨਵੇਂ ਛੇ ਸੌ ਅਠਵੰਜਾ ਗਿਆਰਾਂ ਅੱਠ ਸੌ ਪੈਂਤੀ ਵੀਰ ਦਾ ਨੰਬਰ ਹੈ, ਜਿਹਤੇ ਤੁਸੀਂ ਕਾਲ ਕਰਕੇ ਤੇ ਇਹ ਟਰੈਕਟਰ ਖਰੀਦ ਸਕਦੇ ਹੋ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਵੀਰ।
ਤੇ ਵੀਰ ਦੇ ਨੰਬਰ ਸਕਰੀਨ 'ਤੇ ਹੈ ਜੀ, ਤੇ ਇਹਨਾਂ ਤੋਂ ਸਾਰੀ ਜਾਣਕਾਰੀ, ਰੇਟ ਮੌਕੇ ਦੇ ਉੱਤੇ ਹੋ ਜਾਊਗਾ ਘੱਟ ਵੱਧ ਜੀ। ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਜੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।